ਦੀ। ਲਓ ਜੀ, ਅੱਜ jagraon ਵਾਲਿਓ ਚੱਲੀਏ ਜਗਰਾਤੇ ਤੇ। ਅਸੀਂ ਤਾਂ ਤਿਆਰ ਆ, ਸਾਡੀਆਂ ਗੱਡੀਆਂ, ਇੱਕ ਤਾਂ ਆਹ ਗੱਡੀ ਖੜ੍ਹੀ ਆ, ਇੱਕ ਉਹ ਖੜ੍ਹਾ TVS rider. ਦੋ ਮੋਟਰਸਾਈਕਲਾਂ ਤੇ ਚੱਲੇ ਆ ਕਿਉਂਕਿ ਬਰਸਾਤ ਬਹੁਤ ਜ਼ਿਆਦਾ, ਹੁਣ ਵੀ ਬੱਦਲ ਪੂਰਾ ਐਨ, ਸਾਰੇ ਪਾਸੇ ਬੱਦਲ ਹੀ ਬੱਦਲ ਆ। ਤੇ ਪਰ ਅਸੀਂ ਕਾਹਨੂੰ ਹਟਦੇ ਆ jagraon ਵਾਲੇ, ਜਗਰਾਤੇ ਤੇ ਤਾਂ ਜਾਵਾਂਗੇ ਹੀ। ਤੇ ਤਿਆਰੀ ਆ, ਕੁਲਵਿੰਦਰ ਬੈਠਾ ਵਾ, ਦਰਸ਼ਨ ਹੱਥ ਕੱਢਦੇ ਆ, ਦਰਸ਼ਨ ਆ ਸਾਡੇ ਨਾਲ ਢਾਬੇ ਵਾਲਾ, ਗਰੀਬ ਬੰਦਿਆਂ ਨਾਲ ਸਾਡੀ ਯਾਰੀ ਆ। ਇਹ ਚੱਲਿਆ, ਇੱਕ ਬੰਦਾ ਆ ਰਿਹਾ ਸਾਡਾ, ਚਾਰ ਜਣੇ ਚੱਲੇ ਆ ਦੋ ਮੋਟਰਸਾਈਕਲਾਂ ਤੇ। ਕਾਰ ਨਹੀਂ ਲੈ ਕੇ ਜਾਣੀ ਕਿਉਂਕਿ ਉੱਥੇ ਮੀਂਹ ਬਹੁਤ ਆ ਤੇ ਇਸ ਲਈ ਮੋਟਰਸਾਈਕਲਾਂ ਤੇ ਜਾ ਰਹੇ ਆ। ਦਿਖਾਉਣੇ ਆ ਰਾਹ ਦਾ ਹਾਲ ਤੁਹਾਨੂੰ ਕਿਵੇਂ ਆ, ਸਾਰਾ ਜਗਰਾਤਾ ਚੈੱਕ ਦਿਖਾਵਾਂਗੇ ਤੁਹਾਨੂੰ। ਖਿੱਚਤੀਆਂ ਤਿਆਰੀਆਂ। ਮਿੰਟ ਲਈ ਰੁਕੇ ਆ, ਹੁਣ ਟੈਂਕੇ ਦੇ ਮੋਟਰਸਾਈਕਲ ਦੀ RC ਲੈਣੀ ਆ। ਤੇ ਆਹ ਮੋਟਰਸਾਈਕਲ ਆ, ਇਹਦੀ RC ਇੱਥੇ ਮੁੰਡਾ ਦੇ ਕੇ ਜਾਊਗਾ।
ਇਹ ਜੰਡਿਆਲਾ ਗੁਰੂ ਕਾ ਜੀ, ਇੱਥੇ ਹਰ ਸਾਲ ਮਾਤਾ ਦੇ ਜਿਹੜੇ ਦਰਸ਼ਨਾਂ ਨੂੰ ਜਾਂਦੀ ਹੈ ਸੰਗਤ, ਉਹਨਾਂ ਵਾਸਤੇ ਲੰਗਰ ਤਿਆਰ ਕੀਤਾ ਜਾਂਦਾ ਵਾ। ਤੇ ਅਸੀਂ ਵੀ ਹੁਣ ਇੱਥੇ ਚਾਹ ਪਕੌੜੇ ਖਾ ਕੇ ਜਾਵਾਂਗੇ। ਤੇ ਵੈਸੇ ਪ੍ਰਸ਼ਾਦੇ ਵੀ ਇੱਥੇ ਤਿਆਰ ਕੀਤੇ ਜਾਂਦੇ ਆ, ਤੁਹਾਨੂੰ ਦਿਖਾਉਣੇ ਆ। ਪਿੱਛੇ ਬੀਬੀਆਂ ਜਿਹੜੀਆਂ ਹੈਗੀਆਂ ਪ੍ਰਸ਼ਾਦੇ ਤਿਆਰ ਕਰੀ ਜਾਂਦੀਆਂ ਤਾਜ਼ੇ ਤੇ ਸੰਗਤ ਵਾਸਤੇ। ਤੇ ਬਹੁਤ ਸਾਫ਼ ਸਫਾਈ ਆ ਇੱਥੇ, ਸਾਫ਼ ਸੁਥਰਾ ਸਾਰਾ ਹੈਗਾ ਸਭ। ਤੇ ਇੱਥੇ ਹਰੇਕ ਸਾਲ ਹੀ ਲੰਗਰ ਹੁੰਦਾ। ਤੇ ਸਾਹਮਣੇ ਮਾਤਾ ਦੇ ਦਰਸ਼ਨ ਕਰ ਸਕਦੇ ਹਾਂ ਆਪਾਂ, ਮਾਤਾ ਦਾ ਸਰੂਪ ਆ।
ਇਹ ਸਤਲੁਜ ਦਾ ਦੇਖੋ ਹਾਲ, ਬਹੁਤ ਪਾਣੀ ਆ ਜੀ ਸਤਲੁਜ ਦੇ ਵਿੱਚ, ਸਾਰਾ ਫੁੱਲ ਜਾ ਰਿਹਾ। ਬਹੁਤ ਬਾਰਿਸ਼ ਹੋਣ ਕਰਕੇ ਸਾਰੇ ਪਾਣੀ ਪਾਣੀ ਆ ਸਤਲੁਜ ਦੇ। ਦੂਰ ਦੂਰ ਤੱਕ ਜਿੱਥੇ ਵੀ ਨਿਗਾਹ ਜਾਂਦੀ ਆ ਤਾਂ ਪਾਣੀ ਪਾਣੀ ਆ। ਕਾਫੀ ਆ, ਇੰਨਾ ਕਦੇ ਅਸੀਂ ਵਗਦਾ ਵੇਖਿਆ ਨਹੀਂਗਾ, ਬਹੁਤ ਜ਼ਿਆਦਾ ਪਾਣੀ ਆ ਰਿਹਾ ਵਾ।
ਹੁਣ ਅਸੀਂ ਚੌਹਾਲ ਡੈਮ ਤੇ ਪਹੁੰਚ ਗਏ ਹਾਂ ਤੇ ਇਹ ਚੌਹਾਲ ਡੈਮ ਤੇ ਵੀ ਲੰਗਰ ਲੱਗਦਾ ਵਾ।
ਤੇ ਇੱਥੇ ਵੀ ਜਿੰਨੀਆਂ ਵੀ ਸੰਗਤਾਂ jagraon ਤੋਂ ਜਾਂ ਦੂਰ ਨੇੜੇ ਤੋਂ ਆਉਂਦੀਆਂ ਵਾ, ਉਹ ਲੰਗਰ ਛਕਦੀਆਂ ਵਾ। ਇਹ 3 ਦਿਨ ਲਈ ਭੰਡਾਰਾ ਕੀਤਾ ਜਾਂਦਾ jagraon ਵਾਲਿਆਂ ਵੱਲੋਂ ਹੀ। ਹਰ ਇੱਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਇੱਥੇ ਭੰਡਾਰਾ ਲਾਇਆ ਵਾ। ਇਹ ਹੁਸ਼ਿਆਰਪੁਰ ਤੋਂ 7-8 ਕਿਲੋਮੀਟਰ ਅੱਗੇ ਤੇ ਚੌਹਾਲ ਡੈਮ ਆ, ਜਿੱਥੇ ਭੰਡਾਰਾ। ਤੇ ਵਧੀਆ ਕੁਰਸੀਆਂ ਵਗੈਰਾ ਲੱਗੀਆਂ ਹੋਈਆਂ, ਠੰਡਾ ਪਾਣੀ ਆ ਪੀਣ ਨੂੰ, ਪੂਰਾ ਪ੍ਰਬੰਧ ਆ। ਤੇ ਜਿੰਨੀ ਵੀ ਸੰਗਤ ਆਉਂਦੀ ਆ, ਪਹਾੜ ਸ਼ੁਰੂ ਹੋਣ ਤੋਂ ਪਹਿਲਾਂ ਇੱਥੇ ਚਾਹ ਪਾਣੀ ਛਕਦੀ ਆ, ਲੰਗਰ ਛਕਦੀ ਆ, ਜਿਹਨੂੰ ਲੋੜ ਆ ਜਿੰਨਾ। ਤੇ ਉਸ ਤੋਂ ਬਾਅਦ ਫਿਰ ਅੱਗੇ ਵੱਧਦੀ ਆ। ਤੇ ਗਾਂਹ ਫਿਰ ਮਾਤਾ ਦੇ ਦਰਸ਼ਨਾਂ ਨੂੰ ਸੰਗਤ ਇੱਥੋਂ ਹੁਣ ਚੱਲੂਗੀ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ।
ਓਏ ਜੋਤਾਂ ਵਾਲੀ, ਓ ਜੈ ਮਾਤਾ ਦੀ, ਮਾਂ ਦੁੱਖਾਂ ਨੂੰ ਹਰਦੀ, ਮਾਂ ਦੁੱਖਾਂ ਨੂੰ ਹਰਦੀ।
ਜੈ ਮਾਤਾ ਦੀ।
ਓ ਜੈ ਮਾਤਾ ਦੀ, ਓਏ ਮੰਗਲ ਕਰਨੀ, ਜੈ ਮਾਤਾ।
ਜੈ ਮਾਤਾ।
ਓਏ ਮੰਗਲ ਕਰਨੀ, ਜੈ ਮਾਤਾ। ਓ ਜੈ ਮਾਤਾ ਦੀ, ਜੈ ਮਾਤਾ। ਮਾਂ ਕੋਠੀਆਂ ਦੇਵੇ, ਜੈ ਮਾਤਾ। ਮਾਂ ਗੱਡੀਆਂ ਦੇਵੇ, ਜੈ ਮਾਤਾ। ਮਾਂ ਪੁੱਤ ਦੇਵੇ, ਮਾਂ ਧੀਆਂ ਦੇਵੇ, ਜੈ ਮਾਤਾ।
ਜੈ ਮਾਤਾ ਦੀ।
ਓਏ ਮੰਗ ਲੋ ਬੱਚਿਓ, ਜੈ ਮਾਤਾ। ਓਏ ਗੱਜ ਕੇ ਬੋਲੋ।
ਲਓ ਜੀ, ਸਾਰੇ ਗਰੁੱਪ ਵਾਸਤੇ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰ ਲਓ ਸਾਰੇ ਬਾਈ। ਮਾਤਾ ਚਿੰਤਪੁਰਨੀ, ਅੱਜ jagraon ਵਾਲਿਆਂ ਦਾ ਜਗਰਾਤਾ ਚਿੰਤਪੁਰਨੀ, ਤੇ ਸਾਰਾ jagraon ਪਹੁੰਚਿਆ ਹੋਇਆ ਇੱਥੇ। ਤੇ ਆਹ ਦਰਸ਼ਨ ਕਰ ਸਕਦੇ ਆ ਤੁਸੀਂ ਮਾਤਾ ਦੇ, ਮਾਤਾ ਚਿੰਤਪੁਰਨੀ ਦੇ। ਮਾਤਾ ਦੇ ਦਰਬਾਰ ਦੇ।
ਮੇਰੇ ਵੱਡੇ ਵੀਰ ਜੀ ਆ, jagraon ਤੋਂ ਤੁਰ ਕੇ ਆਏ ਆ ਵੀਰ ਜੀ। ਕਈ ਸਾਲਾਂ ਤੋਂ ਵੀਰ ਜੀ ਸੇਵਾ ਕਰ ਰਹੇ ਨੇ। jagraon ਤੋਂ ਪੈਦਲ ਯਾਤਰਾ ਕਰਕੇ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਪਹੁੰਚਦੇ ਨੇ। ਆਹ ਵੀਰ ਜੀ ਵੀ ਨਾਲ ਆਏ ਨੇ ਸਾਡੇ ਭਰਾ। ਹੋਰ ਵੀਰੇ, ਜੈ ਮਾਤਾ ਦੀ, ਜੈ ਮਾਤਾ ਦੀ। ਚੜ੍ਹਦੀ ਕਲਾ ਰੱਖੇ ਮਾਤਾ ਇਹਨਾਂ ਸਾਰਿਆਂ ਲਈ। ਤੇ ਆਹ ਮਾਤਾ ਦੇ ਦਰਬਾਰ ਦਾ ਜਿਹੜਾ ਹੈਗਾ, ਤੁਸੀਂ ਸਾਰਾ ਦੇਖ ਸਕਦੇ ਹੋ ਦ੍ਰਿਸ਼। ਲਓ ਜੀ, ਦਰਸ਼ਨ ਕਰਕੇ ਸੰਗਤ ਸਾਰੀ ਵਾਪਸ ਜਾ ਰਹੀ ਹੈ ਇੱਥੋਂ। ਸਾਰੀ ਸੰਗਤ ਦਰਸ਼ਨ ਕਰਕੇ ਮਾਤਾ ਦੇ। ਅੱਜ ਰਸ਼ ਕਾਫੀ ਆ, ਕਿਉਂਕਿ jagraon ਵਾਲਿਆਂ ਦਾ ਜਗਰਾਤਾ ਹੋਣ ਕਰਕੇ ਤੇ ਕਾਫੀ ਭੀੜ ਹੋਊਗੀ ਅੱਜ।
ਚਲੋ ਜੀ, ਚਲੋ। चलते रहो, चलते रहो।
ਇੱਥੋਂ ਮਾਤਾ ਦੇ ਦਰਸ਼ਨ ਕਰ ਸਕਦੇ ਆ ਜੀ ਦਰਬਾਰ ਦੇ ਤੁਸੀਂ, ਕਿਉਂਕਿ ਰਸ਼ ਕਾਫੀ ਆ। ਤੇ ਜੀ ਅਸੀਂ ਚਿੰਤਪੁਰਨੀ ਦਰਬਾਰ ਤੇ ਆਏ ਸੀ ਤੇ ਸਾਨੂੰ ਕਿਸੇ ਨੇ ਦੱਸਿਆ ਸੀ ਬਾਬਾ ਨਕੋਦਰ ਦਾਸ ਜੀ, ਉਹਨਾਂ ਦੇ ਅਸੀਂ ਹੁਣ ਦਰਸ਼ਨਾਂ ਲਈ ਆਏ ਆ। ਤੇ ਵੈਸੇ ਇਹ ਲੱਭ ਲਿਆ ਅਸੀਂ, ਤਲਵਾੜਾ ਰੋਡ ਤੇ ਆ। ਤੇ ਹੁਣ ਅੰਦਰ ਜਾ ਰਹੇ ਆ। ਆਹ ਜਿਹੜਾ ਦਰਖਤ ਆ ਕਾਫੀ ਪੁਰਾਣਾ ਵਾ। ਇਹਦਾ ਟਾਹਣਾ ਇੱਧਰ ਆਇਆ ਹੋਇਆ ਵਾ। ਇੱਕੋ ਹੀ ਦਰਖਤ ਆ ਲੱਗਦਾ, ਨਹੀਂ ਅੱਡ ਆ। ਬਹੁਤ ਪੁਰਾਣੇ ਦਰਖਤ ਆ ਹਨਾ ਟੈਂਕੂ? ਲਓ ਜੀ, ਇੱਥੇ ਪਹਿਲਾਂ ਐਂਟਰੀ ਕਰਾਉਣੀ ਪੈਂਦੀ ਆ।
ਪਿੰਡ ਜੀ?
jagraon ਜੀ।
ਉਹ ਲੈ ਲਓ ਜੋੜੇ ਜਗ੍ਹਾ।
ਠੀਕ ਆ ਜੀ, ਇਹ ਜੋੜਾ ਘਰ ਬਣਿਆ ਹੋਇਆ ਇੱਥੇ। ਲਓ ਜੀ, ਇਹ ਦਰਬਾਰ ਤੇ ਜਾਣ ਲਈ ਰਸਤਾ ਵਾ ਤੇ ਚੱਲਦੇ ਆ ਉੱਪਰ, ਦਿਖਾਉਣੇ ਆ ਤੁਹਾਨੂੰ ਦਰਬਾਰ।
ਮੈਂ ਵੀ ਪਹਿਲੀ ਵਾਰੀ ਆਇਆ ਇੱਥੇ, ਕਿਉਂਕਿ ਮੈਂ ਵੀ YouTube ਤੇ ਹੀ ਦੇਖਿਆ ਸੀਗਾ। ਸਾਡੇ ਦੋਸਤ ਨੇ ਕਿਸੇ ਨੇ ਪਾਇਆ ਸੀਗਾ, ਉਹਨੂੰ ਵੇਖ ਕੇ ਅਸੀਂ ਇੱਥੇ ਆਏ ਆ। ਇਹ ਬਿਲਕੁਲ ਪਹਾੜਾਂ ਦੇ ਵਿਚਕਾਰ ਆ ਜਗ੍ਹਾ ਬਣੀ, ਆਸੇ-ਪਾਸੇ ਡੂੰਘੀਆਂ ਡੂੰਘੀਆਂ ਖੱਡਾਂ ਵਾ। ਮੈਂ ਤੁਹਾਨੂੰ ਦਿਖਾਉਣਾ, ਬਹੁਤ ਵਧੀਆ ਹੈਗਾ ਮੌਸਮ, ਵੈਦਰ ਵੀ ਵਧੀਆ। ਡੂੰਘੀਆਂ ਖੱਡਾਂ ਦੇ ਵਿੱਚ ਆ ਤੇ ਪਾਪ ਖੰਡਨ ਕਾ ਰਸਤਾ, ਉਹ ਵੀ ਤੁਹਾਨੂੰ ਦਿਖਾਉਣੇ ਆ ਇੱਥੇ। ਜੇ ਕਿਸੇ ਨੇ ਕੋਈ ਗਲਤੀ ਕੀਤੀ ਆ ਤਾਂ ਉਹਦੇ ਪਾਪਾਂ ਦਾ ਨਹਾਉਣ ਨਾਲ ਦੂਰ ਹੋ ਜਾਂਦੇ ਆ। ਬਿਲਕੁਲ ਜੰਗਲ ਆ ਸਾਰੇ ਆਸੇ-ਪਾਸੇ। ਲਓ ਜੀ, ਦਰਬਾਰ ਦੇ ਵਿੱਚ ਚੱਲਦੇ ਆ। ਇੱਥੇ ਗੱਦੀ ਸਾਹਿਬ ਆ। ਆਹ ਮਹਾਂਪੁਰਸ਼ ਆ ਜੀ। ਇਹ ਉਹਨਾਂ ਦੀ ਗੱਦੀ ਹੈ ਜੀ। ਇਹ ਹੈ ਜੀ ਬਾਬਾ ਨਕੋਦਰ ਦਾਸ ਜੀ। ਜੈ ਮਾਤਾ ਦੀ। ਲਓ ਜੀ, ਲੰਗਰ ਹਾਲ ਦੇ ਵਿੱਚ ਪਹੁੰਚ ਗਏ। ਇੱਥੇ ਹਰ ਟਾਈਮ ਜਦੋਂ ਵੀ ਸੰਗਤ ਆਉਂਦੀ ਆ ਤਾਂ ਉਹਨੂੰ ਲੰਗਰ ਛਕਾਇਆ ਜਾਂਦਾ। ਹਰ ਟਾਈਮ ਲੰਗਰ ਦਾ ਪ੍ਰਬੰਧ ਆ ਇੱਥੇ ਪੂਰਾ। ਤੇ ਸੰਗਤ ਜਦੋਂ ਵੀ ਆਵੇ ਤਾਂ ਇੱਥੋਂ ਪ੍ਰਸ਼ਾਦਾ ਛਕ ਸਕਦੀ ਆ। ਇਹ ਲੰਗਰ ਹਾਲ ਆ ਜੀ। ਥੱਲੇ ਬਣਿਆ ਹੋਇਆ ਜਿੱਥੇ ਪਾਪ ਕੋਈ ਕਰਦਾ ਤਾਂ ਇੱਥੇ ਨਹਾਉਂਦਾ ਤਾਂ ਉਹਦੇ ਪਾਪ ਜਿਹੜੇ ਆ ਬਖਸ਼ੇ ਜਾਂਦੇ ਆ। ਇਹ ਜਗ੍ਹਾ ਤੇ ਆ। ਇੱਕ ਉਹ ਪਰੇ ਬਣੀ ਹੋਈ ਆ। ਆਹ ਚੋ ਆ ਰਹੀ ਆ, ਥੱਲਿਓਂ ਪਾਣੀ ਆ ਰਿਹਾ ਥੋੜ੍ਹਾ ਥੋੜ੍ਹਾ। ਤੇ ਦਿਖਾਉਣੇ ਆ ਤੁਹਾਨੂੰ ਅੰਦਰੋਂ ਜਾ ਕੇ। ਇਹ ਸ਼ਿਵ ਜੀ ਦੀ ਜਗ੍ਹਾ ਬਣੀ ਹੋਈ ਹੈ ਜੀ, ਸ਼ਿਵ ਜੀ ਮਹਾਰਾਜ ਦੀ।
ਬਿਲਕੁਲ ਇਹ ਜੰਗਲ ਦੇ ਵਿੱਚ ਆ, ਆਸੇ-ਪਾਸੇ ਕੋਈ ਵੀ ਨਹੀਂਗਾ, ਅਸੀਂ ਚਾਰੇ ਜਣੇ ਹੀ ਆ। ਬਿਲਕੁਲ ਸੁੰਨਾ ਰਾਹ ਇਹ। ਤੇ ਇਹ ਇੱਥੇ ਜਿਹੜੇ ਮਹਾਂਪੁਰਸ਼ ਹੋਏ ਆ, ਉਹਨਾਂ ਦੀਆਂ ਸਮਾਧ ਬਣੀ ਹੋਈ ਆ। ਕੁੰਡੇ ਲੱਗੇ ਹੋਏ ਆ, ਅੰਦਰ ਜਾ ਨਹੀਂ ਸਕਦੇ, ਜਿੰਦੇ ਲੱਗੇ ਆ ਜੀ। ਬਾਕੀ ਆਹੀ ਨਲਕਾ ਵਾ, ਜਿਹਦੇ ਪਾਣੀ ਦੇ ਇਸ਼ਨਾਨ ਦੇ ਨਾਲ ਬੰਦੇ ਦੇ ਪਾਪ ਧੋਤੇ ਜਾਂਦੇ ਆ। ਤੇ ਇਹਦੇ ਅੰਦਰ ਖੂਹੀ ਬਣੀ ਆ ਇਸ ਤਰ੍ਹਾਂ, ਇੱਧਰ ਖੂਹੀ ਆ। ਇਹ ਖੂਹੀ ਚੋਂ ਜਲ ਲਿਆ ਕੇ ਜਿਹੜਾ ਹੈਗਾ ਨਲਕਾ ਲਾਇਆ ਗਿਆ ਵਾ। ਤੇ ਚਲੋ ਦਰਸ਼ਨਾ, ਆਪਾਂ ਨਲਕੇ ਦਾ ਜਲ ਥੱਲੇ ਪਾਣੀ ਪੀਂਦੇ ਆ। ਸਾਡੇ ਦੋ ਬੰਦੇ ਡਰਦੇ ਆ ਥੋੜ੍ਹਾ ਜਿਹਾ, ਉਹ ਨਹੀਂ ਆਏ ਕਿਉਂਕਿ ਸਾਰਾ ਜੰਗਲੀ ਇਲਾਕਾ। ਅਸੀਂ ਅੱਧ ਇਸ਼ਨਾਨਾ ਜਿਹਾ ਕਰ ਲਿਆ ਬਾਈ ਜੀ, ਮੂੰਹ ਹੱਥ ਧੋ ਲਿਆ, ਹੱਥ ਮੂੰਹ ਧੋ ਲਿਆ, ਕਿਉਂਕਿ ਕੱਪੜੇ ਲੈ ਕੇ ਨਹੀਂ ਆਏ ਸੀ, ਨਹੀਂ ਤਾਂ ਨਹਾ ਹੀ ਲੈਂਦੇ। ਚਲੋ ਬਾਬੇ ਨੂੰ ਕਹਿੰਦੇ ਆ ਮਾਫ ਕਰੀਂ ਜੇ ਕੋਈ ਗਲਤੀ ਹੋ ਗਈ ਤਾਂ ਸਾਤੋਂ। ਇੱਥੇ ਜੀ ਜਿਹੜੇ ਹੈਗੇ ਆ ਪਾਪ ਖੰਡਨ ਵਿੱਚ ਸਾਬਣ ਅਤੇ ਸ਼ੈਂਪੂ ਦੇ ਨਾਲ ਨਹਾਉਣਾ ਮਨ੍ਹਾ ਹੈ। ਕੋਈ ਵੀ ਪੁਰਾਣਾ ਕੱਪੜਾ ਸੁੱਟਣਾ ਮਨ੍ਹਾ ਹੈ। ਸਫਾਈ ਦਾ ਆਪ ਖੁਦ ਹੀ ਸਹਿਯੋਗ ਕਰੋ। ਇਹ ਜਗ੍ਹਾ ਬਣੀ ਹੋਈ ਹੈ ਜੀ। ਤੇ ਇੱਥੇ ਮੇਰਾ ਖਿਆਲ ਆ ਲੇਡੀਜ਼ ਵਾਸਤੇ ਹੋਣਾ ਵੀਰੇ। ਇਹ ਆ ਖੂਹ ਆ, ਪ੍ਰਾਚੀਨ ਖੂਹ ਆ। ਤੇ ਇੱਥੇ ਵੀ ਨਲਕਾ ਲੱਗਿਆ ਹੋਇਆ। ਚਲ, ਇੱਥੇ ਵੀ ਆ ਅੰਦਰ। ਇੱਥੇ ਹੀ ਇਹੀ ਜਗ੍ਹਾ ਵਾ।